ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਮੈਂ ਆਪਣੇ ਪਿੰਡ ਖੜਾ Sukhanand, N S A Sidhu dairy farm Sukhanand ਵਾਲਿਆਂ ਦੇ। ਬਾਈ ਨੇ ਨਵਾਂ ਕੰਮ ਕੀਤਾ ਸ਼ੁਰੂ, ਆਪਦਾ ਘਰੇ ਪ੍ਰੋਡਕਟ ਤਿਆਰ ਕਰਦਾ। ਪਹਿਲਾਂ ਬਾਈ ਦਾ ਡੈਰੀ ਫਾਰਮ ਦਾ ਕਿੱਤਾ ਸੀ, ਹੁਣ ਬਾਈ ਆਪਦਾ ਦੁੱਧ ਦੇ ਪ੍ਰੋਡਕਟ ਤਿਆਰ ਕਰਦਾ। ਵਧੀਆ ਕੁਆਲਿਟੀ ਦੇ ਹੁੰਦੇ ਆ, ਸਫਾਈ ਤੇ ਕੁਆਲਿਟੀ ਦੋਨੇ ਚੀਜ਼ਾਂ ਵਧੀਆ। ਬਾਈ ਨੇ ਕੰਮ ਸ਼ੁਰੂ ਕੀਤਾ ਤੇ ਬਾਈ ਨਾਲ ਉੱਥੇ ਬਈ ਪਨੀਰ, ਦੁੱਧ, ਦਹੀਂ, ਲੱਸੀ, ਮਠਿਆਈ, ਦੇਸੀ ਘਿਓ ਸਪੈਸ਼ਲ ਮਿਲਦਾ ਬਾਈ ਕੋਲੋਂ। ਤੇ ਸਫਾਈ ਬਾਈ ਦੀ, ਕੁਆਲਿਟੀ ਤੇ ਬਾਈ ਦੀ ਵੈਰਾਈਟੀ ਦੋਨੇ ਚੀਜ਼ਾਂ ਵਧੀਆ ਮਿਲਦੀਆਂ ਬਾਈ ਕੋਲ। ਤੇ ਆਜੋ ਆਪਾਂ ਕਰਦੇ ਆ N S A Sidhu dairy farm Sukhanand ਵਾਲੇ ਆਉਣੇ ਬਰਾੜ ਨਾਲ ਗੱਲ। ਤੇ ਬਾਈ ਦਾ ਕੰਮ ਬਹੁਤ ਸੋਹਣਾ ਬਾਈ। ਤੇ ਬਾਕੀ ਆਪਾਂ ਚੱਲਦੇ ਆ ਅੰਦਰ, ਲੈਂਦੇ ਆ ਆਉਣੇ ਬਰਾੜ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਸਿਹਤ?
ਵਧੀਆ ਵਧੀਆ ਬਾਈ।
ਪਹਿਲੀ ਗੱਲ ਤਾਂ ਬਈ ਤੈਨੂੰ ਵਧਾਈਆਂ, ਤੂੰ ਨਵਾਂ ਕੰਮ ਕੀਤਾ।
ਠੀਕ ਹੈ ਬਾਈ।
ਤੇ ਬਈ ਆਪਣਾ ਪਹਿਲਾਂ ਆਪਣੇ ਡੈਰੀ ਫਾਰਮ ਹੁੰਦਾ ਸੀਗਾ ਬਈ?
ਹਾਂ ਬਈ, ਆਪਾਂ ਪਹਿਲਾਂ ਦੁੱਧ ਪਾਉਂਦੇ ਹੁੰਦੇ ਸੀਗੇ, ਹੁਣ ਆਪਾਂ ਆਪਦੇ ਘਰ ਦਾ ਸਮਾਨ ਦੁੱਧ ਤੋਂ ਯਾਨੀ ਕਿ ਤਿਆਰ ਕਰਦੇ ਆ।
ਠੀਕ ਹੈ ਬਈ। ਠੀਕ ਹੈ, ਠੀਕ ਹੈ।
ਹਾਂ, ਸਾਰਾ ਕੁਝ ਯਾਨੀ ਕਿ ਵਧੀਆ ਸ਼ੁੱਧ ਦਿੰਦੇ ਆ ਆਪਾਂ।
ਬਈ ਵਧੀਆ ਕੁਆਲਿਟੀ ਮਿਲਦੀ ਆਪਾਂ ਨੂੰ।
ਹਾਂਜੀ, ਵਧੀਆ ਕੁਆਲਿਟੀ ਦਾ ਦਿੰਦੇ ਆ।
ਠੀਕ ਹੈ ਵੀਰੇ।
ਹਾਂਜੀ,
ਤੇ ਇਹ ਬਈ ਆਪਾਂ ਨੂੰ ਧਿਆਨ ਚ ਕਿਵੇਂ ਆਈ ਗੱਲ ਬਈ ਆਪਾਂ ਵੀ ਇੱਧਰਲੇ ਪਾਸੇ ਬਈ ਆਏ ਆ?
ਬਸ ਬਈ ਲੋਕਾਂ ਨੂੰ ਯਾਨੀ ਕਿ ਵੀ ਚੰਗਾ ਖਵਾਈਏ ਆਪਾਂ।
ਠੀਕ ਹੈ।
ਹਾਂ, ਚੰਗੇ ਵਾਸਤੇ ਯਾਨੀ ਕਿ ਵੀ ਚਲੋ ਕਿਸੇ ਦੀ ਵੀ ਯਾਨੀ ਕਿ ਗਰੀਬ ਜਿਵੇਂ ਦਹੀਂ ਦੂਹੀਂ ਲੈ ਜਾਂਦੇ ਆਪਣੇ ਕੋਲੋਂ ਵੀ ਬਜਟ ਦੇ ਵਿੱਚ।
ਠੀਕ ਹੈ। ਬਈ ਸਿਹਤ ਦਾ ਮਸਲਾ ਲੋਕਾਂ ਦਾ ਹਨਾ, ਵੀ ਚੰਗੀ ਚੀਜ਼ ਤੋਂ ਵਧੀਆ ਕੁਆਲਿਟੀ ਹੁੰਦੀ ਹੈ ਨਾ।
ਹਾਂਜੀ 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 ਹਾਂਜੀ, ਚੰਗੀ ਚੀਜ਼ ਦਈਏ, ਹਾਂ ਵਧੀਆ ਕੁਆਲਿਟੀ ਦਈਏ, ਬਸ ਇਸੇ ਲਈ ਆਪਾਂ ਕੀਤਾ।
ਠੀਕ ਹੈ। ਬਾਕੀ ਇਹ ਚੀਜ਼ ਬਈ ਐ ਹੋ ਜਾਂਦੀ ਆ ਉਹਨੇ, ਬਾਕੀ ਬੰਦੇ ਨੂੰ ਰੇਟ ਦਾ ਨਹੀਂ ਕੋਈ ਚੱਕਰ ਹੁੰਦਾ, ਵੀ ਕੁਆਲਿਟੀ ਵਧੀਆ ਮਿਲਣੀ ਚਾਹੀਦੀ ਹੈ ਹਨਾ।
ਹਾਂ ਹਾਂਜੀ ਹਾਂਜੀ ਹਾਂ ਹਾਂ, ਕੁਆਲਿਟੀ ਆਪਣੇ ਕੋਲ ਫੁੱਲ ਆ ਬਈ, ਵਧੀਆ ਦੇਸੀ ਘਿਓ ਦੀ ਬਰਫੀ ਆਪਾਂ ਸਪੈਸ਼ਲ ਬਣਾਉਂਦੇ ਆ।
ਠੀਕ ਹੈ ਵੀਰੇ।
ਹਾਂ, ਤੇ ਬਰਗਰ ਬਣਾਉਂਦੇ ਆ ਬਈ, ਸਮੋਸੇ ਵੀ ਆਪਾਂ ਤਿਆਰ ਕਰਨ ਲੱਗੇ ਆ, ਕੱਲ ਤੋਂ ਸ਼ੁਰੂ ਕਰਾਂਗੇ।
ਠੀਕ ਹੈ ਵੀਰੇ।
ਹਾਂ, ਬਾਕੀ ਜਿਵੇਂ ਜਿਵੇਂ ਡਿਮਾਂਡ ਆਊਗੀ ਬਈ, ਉਵੇਂ ਉਵੇਂ ਆਪਾਂ ਚੀਜ਼ ਅਗਲੇ ਨੂੰ ਤਿਆਰ ਕਰਕੇ ਦੇਵਾਂਗੇ।
ਠੀਕ ਹੈ, ਯਾਨੀ ਕਿ ਜਿਵੇਂ ਆਰਡਰ ਲਾਊਗਾ ਅਗਲਾ ਆਰਡਰ ਤੇ ਤਿਆਰ।
ਹਾਂ ਹਾਂ, ਉਵੇਂ ਉਵੇਂ ਆਪਾਂ, ਹਾਂਜੀ ਹਾਂਜੀ ਹਾਂ, ਜਿੱਦਾਂ ਦੀ ਕੁਆਲਿਟੀ, ਵਧੀਆ ਕੁਆਲਿਟੀ 'ਚ ਆਪਾਂ ਆਪਣੀ ਕੋਸ਼ਿਸ਼ ਇਹੀ ਆ ਵੀ ਆਪਾਂ ਚੰਗਾ ਦਈਏ।
ਠੀਕ ਹੈ ਵੀਰੇ। ਚੰਗਾ ਕੁਆਲਿਟੀ ਦਈਏ ਲੋਕਾਂ ਨੂੰ।
ਹਾਂ, ਚੰਗੀ ਕੁਆਲਿਟੀ ਦਈਏ, ਚੰਗਾ ਖਾਣ ਲੋਕ ਬਸ।
ਠੀਕ ਹੈ ਵੀਰੇ।
ਹਾਂਜੀ,
ਤੇ ਆਪਾਂ ਨੂੰ ਕੀ ਕੀ ਆਪਣੇ ਕੋਲੇ ਆਉਂਦੀਆਂ ਸਾਰੀਆਂ ਕੁਆਲਿਟੀਆਂ?
ਆਪਣੇ ਕੋਲ ਬਈ ਦੇਸੀ ਘਿਓ ਦੀ ਬਰਫੀ, ਜਿਵੇਂ ਦੇਸੀ ਘਿਓ ਆਪਣੇ ਕੋਲੇ ਪੂਰਾ ਸ਼ੁੱਧ ਆ, ਆਪਾਂ ਸ਼ੁੱਧ ਦੀ ਗਾਰੰਟੀ ਦਿੰਦੇ ਆ ਇਸ ਚੀਜ਼ ਦੀ ਵੀ ਆਪਣਾ ਘਿਓ ਸ਼ੁੱਧ ਹੈਗਾ।
ਠੀਕ ਹੈ। ਠੀਕ ਹੈ ਵੀਰੇ। ਸਹੀ ਹੈ, ਸਹੀ ਹੈ। ਦੇਸੀ ਘਿਓ ਯਾਨੀ ਕਿ ਆਪਾਂ ਆਪਦਾ ਘਰੇ ਤਿਆਰ ਕਰਦੇ ਹਾਂ।
ਹਾਂਜੀ ਹਾਂਜੀ, ਆਪਦਾ ਘਰੇ ਤਿਆਰ ਕੀਤਾ, ਆਪਦੇ ਹੱਥਾਂ ਨਾਲ ਤਿਆਰ ਕੀਤਾ ਵਾ ਬਈ।
ਠੀਕ ਹੈ।
ਹਾਂ ਹਾਂ
ਤੇ ਦੁੱਧ ਵਗੈਰਾ ਵੀਰੇ ਜਿਵੇਂ ਆਪਾਂ ਕੋਈ ਕੰਮ ਹੁਣ ਜਦੋਂ ਵੱਧਦਾ ਹਨਾ, ਤੇ ਆਪਦੇ ਦੁੱਧ ਨਾਲ ਸਰਦਾ ਹੀ ਨਹੀਂ ਹਨਾ, ਤੇ ਫਿਰ ਆਪਾਂ ਦੁੱਧ ਦੀ ਵੀ ਆਪਾਂ ਕਰਦੇ ਹਾਂ।
ਹਾਂ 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 ਬਈ, ਹਾਂ ਬਈ, ਦੁੱਧ ਆਪਾਂ ਲੈ ਲਿਆ ਕਰਾਂਗੇ, ਜਿਵੇਂ ਮੱਝ ਦਾ ਲੈਂਦੇ ਆਪਾਂ ਦੁੱਧ।
ਠੀਕ ਹੈ, ਮੱਝ ਦਾ ਲੈਂਦੇ ਹਾਂ।
ਹਾਂ, ਮੱਝ ਦਾ ਫੈਟ ਦੇ ਹਿਸਾਬ ਨਾਲ ਆਪਣੇ ਕੋਲੇ ਮਸ਼ੀਨ ਹੈਗੀ ਆ ਫੈਟ ਵਾਲੀ।
ਠੀਕ ਹੈ, ਠੀਕ ਹੈ।
ਹਾਂ ਹਾਂ
ਲੋ ਬਈ ਮਸ਼ੀਨਾਂ ਬਾਈ ਦੇ ਫੈਟ ਵਾਲੀਆਂ ਹੈਗੀਆਂ, ਫੈਟ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਵੀ ਤੁਹਾਨੂੰ ਦੁੱਧ ਦੀ ਕੁਆਲਿਟੀ ਦੇ ਹਿਸਾਬ ਨਾਲ ਤੁਹਾਨੂੰ ਰੇਟ ਮਿਲ ਜਾਇਆ ਕਰਨਾ।
ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਤੁਹਾਨੂੰ ਕੁਆਲਿਟੀ ਬਈ ਇੱਥੇ ਇੱਕ ਨੰਬਰ ਮਿਲਣੀ ਆ। ਬਾਕੀ ਤੁਹਾਨੂੰ ਚੀਜ਼ ਦਿਖਾ ਦਿੰਦੇ ਆ ਸਾਰੀ ਵੀ ਇੱਥੇ ਦਹੀਂ, ਲੱਸੀ ਸਾਰਾ ਕੁਝ ਬਾਈ ਕੋਲੇ ਅਵੇਲੇਬਲ ਆ, ਆਪਦੇ ਘਰ ਦੀ ਚੀਜ਼ ਆ ਬਈ।
ਹਾਂਜੀ ਹਾਂ
ਤੁਸੀਂ ਦੇਖਦੇ ਆ ਬਰਫੀ ਬੁਰਫੀ ਵਧੀਆ ਕੁਆਲਿਟੀ ਦੀ ਆ ਤੇ ਬਾਕੀ ਬਾਈ ਦੀ ਕੁਆਲਿਟੀ ਬਹੁਤ ਵਧੀਆ ਵੀਰੇ।
ਹਾਂ ਹਾਂ। ਬਾਕੀ ਬਈ ਦਹੀਂ ਆਪਾਂ ਅਹ, ਤਿਆਰ ਕਰਦੇ ਹਾਂ ਜਿਹੜਾ ਮਿੱਟੀ ਦੇ ਭਾਂਡੇ 'ਚ ਕਰਦੇ ਹਾਂ।
ਠੀਕ ਹੈ ਵੀਰੇ, ਤੁਸੀਂ ਦੇਖ ਸਕਦੇ ਹੋ ਬਈ।
ਹਾਂ ਹਾਂ, ਸਪੈਸ਼ਲੀ। ਹਾਂ
ਬਾਕੀ ਸਫਾਈ ਦੇਖੋ ਬਈ, ਸਫਾਈ ਬਾਈ ਦੀ ਪੂਰੀ ਆ ਬਈ।
ਹਾਂਜੀ ਹਾਂਜੀ।
ਤੇ ਅਮਨੇ ਬਾਕੀ ਬਈ ਜਿਹੜਾ ਆਪਾਂ ਜਲੇਬੀ ਜਲੂਬੀ ਦਾ ਆਰਡਰ ਦੇਣਾ, ਤੂੰ ਕਹਿੰਦਾ ਸੀਗਾ ਬਈ ਉਹ
ਹਾਂ, ਉਹ ਵੀ ਬਈ ਆਪਾਂ ਦੇਸੀ ਘਿਓ ਦੀ ਜਲੇਬੀ ਵੀ ਤਿਆਰ ਕਰਿਆ ਕਰਾਂਗੇ।
ਦੇਸੀ ਘਿਓ ਹੀ ਤਿਆਰ ਕਰਦੇ ਆ।
ਹਾਂ, ਜੇ ਕਿਸੇ ਨੇ ਮੰਨ ਲਾ ਵੀ ਵੱਧ ਤਿਆਰ ਕਰਾਉਣੀ ਆ, ਉਹ ਆਪਾਂ ਆਰਡਰ ਤੇ ਤਿਆਰ ਵੀ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਗੁਲਾਬ ਜਾਮਣ ਆਪਾਂ ਤੁਸੀਂ ਕਹਿੰਦੇ
ਹਾਂ, ਗੁਲਾਬ ਜਾਮਣ ਆਪਾਂ ਬਈ ਸਪੈਸ਼ਲ ਖੋਏ ਦੀ ਤਿਆਰ ਕਰਿਆ ਕਰਾਂਗੇ।
ਕੋਈ ਤਿਆਰ ਕਰ।
ਹਾਂਜੀ ਹਾਂਜੀ, ਆਪਦੇ ਹੱਥਾਂ ਨਾਲ, ਗਾਰੰਟੀ ਆ ਵੀ ਬਸ।
ਠੀਕ। ਤੇ ਇਹਦਾ ਬਈ ਆਪਣਾ ਰੇਟ ਦਾ ਕੀ ਜਾਇਜ਼ ਰੇਟ ਹੀ ਰਹੂਗਾ
ਜਾਇਜ਼ ਰੇਟ ਹੀ ਬਈ, ਜਿਵੇਂ ਥੋੜਾ ਜਿਹਾ ਦੇਸੀ ਘਿਓ ਦੇ ਨਾਲ ਥੋੜਾ ਜਿਹਾ ਰੇਟ ਦਾ ਮੰਨ ਲਾ ਵੀ ਆ ਪਤਾ ਹੋਣਾ ਹੀ ਹੋਣਾਗਾ ਹਨਾ।
ਉਹਦਾ? ਆਪਾਂ ਨੂੰ ਹਾਂ ਹਾਂ ਜੀ,
ਜਿੱਦਾਂ ਦੇਸੀ ਘਿਓ ਵਾਲੀ ਬਰਫੀ ਹੈ ਮੰਨ ਲਾ ਸੱਤ ਸੌ ਰੁਪਏ ਦੀ, ਜਿੱਦਾਂ ਖੋਏ ਵਾਲੀ ਜਿਵੇਂ ਤਿਆਰ ਹੋਊਗੀ, ਬਸ ਆਪਾਂ ਦਸ ਪਰਸੈਂਟ ਮਾਰਜਨ ਨਾਲ ਬਸ ਦੇ ਦਿਆ ਕਰਨੀ ਚੀਜ਼ ਜਾਂ।
ਠੀਕ ਹੈ, ਠੀਕ ਹੈ ਵੀਰੇ।
ਹਾਂ
ਬਾਕੀ ਬਈ ਤੁਹਾਨੂੰ ਮਾਰਕੀਟ ਦੀ ਕੁਆਲਿਟੀ ਨਾਲੋਂ ਮਾਰਕੀਟ ਦੇ ਨਾਲੋਂ ਵਧੀਆ ਕੁਆਲਿਟੀ ਮਿਲੂਗੀ।
ਹਾਂ, ਦਹੀਂ ਭੱਲੇ ਵੀ ਤਿਆਰ ਕਰਾਂਗੇ, ਪੀਜ਼ੇ ਵੀ ਤਿਆਰ ਕਰਾਂਗੇ।
ਠੀਕ ਹੈ।
ਹਾਂ, ਸਾਰਾ ਕੁਝ ਹੀ ਤਿਆਰ ਕਰਾਂਗੇ ਬਈ।
ਬਾਕੀ ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਪਹਿਲਾਂ ਬਾਹਰ ਦਿਖਾਇਆ ਹੀ ਸੀਗਾ, ਬਾਈ ਦੀ ਕੁਆਲਿਟੀ ਤੇ ਸਫਾਈ ਸਫੂਈ ਬਾਈ ਪੂਰੀ ਆ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਆਪਾਂ ਬਾਈ ਕੋਲੋਂ,
ਏਸੀ ਹਾਲ ਆ ਬਈ ਬਾਕੀ ਬਹਿਣ ਨੂੰ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਬਾਕੀ ਆਪਾਂ ਬਾਈਆਂ ਤੋਂ ਲੈ ਲੈਂਦੇ ਆ ਰਿਸਪੌਂਸ। ਬਾਈ ਦੇ ਬੈਠੇ ਸੀਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲੀ ਵਾਰ ਆਏ ਆ ਕਿ ਪਹਿਲਾਂ ਆਉਂਦੇ ਹੀ ਰਹਿੰਦੇ ਆਪਾਂ ਇੱਥੇ?
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਵੀਰੇ ਵਧੀਆ ਕੁਆਲਿਟੀ ਲੱਗੀ ਆਪਾਂ ਨੂੰ ਇੱਥੇ?
ਪੂਰੀ ਵਧੀਆ ਵੀਰੇ ਯਾਰ, ਪੂਰੀ ਵਧੀਆ ਚੀਜ਼ ਹੈ। ਖਾ ਕੇ ਦੇਖੀ ਆਪਾਂ ਇੱਥੇ ਚੀਜ਼ ਹਨਾ, ਇੱਥੋਂ ਦੀ ਨਾਰਮਲ ਕੇ ਪਾਸਾ ਤੋਂ ਦੇ ਕੇ ਪਰ ਜੇ ਖਾਦੀ ਆ, ਵਧੀਆ ਘੈਂਟ ਚੀਜ਼ ਆ, ਦੇਸੀ ਘਿਓ ਦੇ ਵਿੱਚ ਬਣਾਉਂਦੇ ਆ ਬਾਈ, ਪੂਰੀ ਵਧੀਆ ਚੀਜ਼ ਆ ਵੀਰੇ।
ਠੀਕ ਹੈ। ਹਾਂ ਹਾਂ, ਠੀਕ ਹੈ ਵੀਰੇ। ਯਾਨੀ ਦੇਸੀ ਘਿਓ ਦੇ ਵਿੱਚ ਬਣਦੀ ਹੈ ਸਾਰੀ ਟੋਟਲ।
ਬਣਦੀ ਆ, ਹਾਂ ਵੀਰੇ।
ਠੀਕ ਹੈ। ਤੇ ਤਿਆਰ ਜੇ ਬਾਈ ਬੰਦੇ ਨੇ ਕਰਵਾਉਣੀ ਆ, ਉਹ ਵੀ ਤਿਆਰ ਆ, ਖੜ ਕੇ ਵੀ ਕਰਾ ਸਕਦਾ ਬੰਦਾ ਇੱਥੇ?
ਉਹ ਵੀ ਹਾਂ ਹਾਂ ਵੀਰੇ, ਖਾ ਕੇ ਤਿਆਰ ਕਰਵਾ ਸਕਦੇ।
ਠੀਕ ਹੈ ਵੀਰੇ, ਠੀਕ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਆਪਣਾ ਦੋਸਤ ਹੀ ਹੈਗਾ ਜਿੱਦਾਂ ਅੱਗੇ ਵੀ ਮੈਂ ਤਾਂ ਯਾਰ ਅੱਗੇ ਵੀ ਇੱਕ ਕੰਮ ਵੀ ਕਰਦਾ ਇੱਥੇ ਵੀ ਵੀ ਆ ਵੀ ਜਾਂਦਾ ਇਹਦੇ ਅੱਗੇ ਵੀ, ਤੇ ਆਪਾਂ ਨੂੰ ਇਹਦੀ ਕੁਆਲਿਟੀ ਵੀ ਬਹੁਤ ਵਧੀਆ ਲੱਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਬਾਕੀ ਇਹਦਾ ਜਿਹੜਾ ਚੀਜ਼ ਬਣਾਉਣ ਦਾ ਪ੍ਰੋਸੈਸ ਆ ਬਹੁਤ ਵਧੀਆ, ਕਿਉਂਕਿ ਇਹਨੇ ਕੁਝ ਚੀਜ਼ ਜਿਹੜੀ ਘਰੇ ਤਿਆਰ ਕਰ ਰਿਹਾ ਇਹ।
ਠੀਕ ਹੈ ਵੀਰੇ।
ਤੇ ਬਾਕੀ ਜਿਹੜਾ ਇਹ ਮਿੱਟੀ ਦੇ ਭਾਂਡੇ 'ਚ ਦਹੀਂ ਜਮਾਉਂਦਾ, ਮੈਂ ਇੱਕ ਦੋ ਵਾਰੀ ਬੰਦੇ ਲੈਣ ਵੀ ਆਏ ਆ ਹਨਾ, ਤੇ ਉਹਨਾਂ ਨੇ ਕਿਹਾ ਬਾਈ ਯਾਰ ਵੀ ਅਸੀਂ ਹੋਰ ਆਪਾਂ ਬਾਹਰ ਦੇ ਜਿਹੜੇ ਸਟੇਟ ਦੇ ਬੰਦੇ ਕੰਮ ਕਰਦੇ ਆਪਾਂ ਉਹਨਾਂ ਤੋਂ ਖਾਣੇ ਪੀਣੇ ਆ, ਸਫਾਈ ਬਹੁਤ ਘੱਟ ਹੁੰਦੀ ਆ ਹਨਾ। ਤੇ ਬਾਕੀ ਇਹਦਾ ਵੀ ਅੱਗੇ ਇਹੀ ਕਿਹਾ ਸੀਗਾ ਵੀ ਸੋਚਣੀ ਇਹੀ ਸੀ, ਕਹਿੰਦਾ ਯਾਰ ਵੀ ਲੋਕਾਂ ਨੂੰ ਆਪਾਂ ਵਧੀਆ ਖਵਾਈਏ ਹਨਾ, ਚੀਜ਼ ਦਾ ਰੇਟ ਨਾਲ ਹੀ ਲੋਕਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਪੈਸਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਆ ਹਨਾ, ਚੀਜ਼ ਦੀ ਅਗਲਾ ਕੁਆਲਿਟੀ ਮੰਗਦਾ ਹਰ ਇੱਕ ਹਰ ਇੱਕ ਬੰਦਾ ਹਨਾ, ਤੇ ਉਹ ਚੀਜ਼ ਇਹਨੇ ਬਣਾਉਣੀ ਸ਼ੁਰੂ ਕਰਤੀ ਆ। ਚਲੋ ਆਪਾਂ ਤਾਂ ਇਹੀ ਕਹਿੰਦੇ ਵੀ ਪ੍ਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਾਕੀ ਇਹਨੇ ਮੇਰੇ ਦੋਸਤ ਨੇ ਕੰਮ ਸ਼ੁਰੂ ਕੀਤਾ, ਚਲੋ ਹਰ ਇੱਕ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਨਾ ਆਪਣੇ ਪਰਿਵਾਰ ਨੂੰ ਪਾਲਣ ਜਾਂ ਆਪਣੇ ਜ਼ਿੰਦਗੀ 'ਚ ਅੱਗੇ ਵਧਣ ਲਈ ਕੰਮ ਤਾਂ ਸ਼ੁਰੂ ਕਰਦਾ ਹੀ ਹੈ ਕੋਈ ਨਾ ਕੋਈ, ਤੇ ਜਿਹਨੇ ਇਹ ਆਪਦਾ ਕੰਮ ਸ਼ੁਰੂ ਕੀਤਾ ਪਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਾਕੀ ਹਾਂ ਇੱਕ ਦੋ ਵਾਰੀ ਮੈਂ ਵੀ ਇਹਦੋਂ ਖੋਏ ਦੀ ਬਰਫੀ ਲੈ ਕੇ ਆ, ਜਿਨ੍ਹਾਂ ਦੇ ਇੱਕ ਦੋ ਦੋਸਤਾਂ ਨੇ ਵੀ ਖਾਧੀ ਆ, ਘਰੇ ਵੀ ਖਾਧੀ ਆ, ਕਹਿੰਦੇ ਯਾਰ ਠੀਕ ਆ, ਕੁਆਲਿਟੀ ਵਾਕਈ ਹੈਗੀ ਆ, ਜਿਹੜੀ ਚੀਜ਼ ਉਹਨੇ ਕਹੀ ਆ ਉਹੀ ਬਣਾ ਰਿਹਾ, ਬਹੁਤ ਵਧੀਆ ਬਣਾ ਰਿਹਾ।
ਹਾਂ, ਬਾਕੀ ਬਈ ਆਪਾਂ ਸਾਰਿਆਂ ਭਰਾਵਾਂ ਨੂੰ ਕਹਿੰਦੇ ਆ, ਬਾਕੀ ਵੀ ਸਾਥ ਦਿਓ, ਆਪਣਾ ਭਰਾ ਕਿਸਾਨ ਭਰਾ ਹੈਗਾ, ਤੇ ਬਾਕੀ ਚੀਜ਼ ਦੀ ਕੁਆਲਿਟੀ ਤੁਹਾਨੂੰ ਵਧੀਆ ਮਿਲੂਗੀ। ਤੁਸੀਂ ਆਪ ਆ ਕੇ ਇੱਥੇ ਬਈ ਚੀਜ਼ ਚੈੱਕ ਕਰ ਸਕਦੇ ਆ। ਬਾਕੀ ਤੁਹਾਨੂੰ ਰਿਸਪੌਂਸ ਵੀ ਦੇਤਾ, ਬਾਕੀ ਆਪਾਂ ਬਾਈ ਕਰ ਲੈਂਦੇ ਗੱਲ। ਸਤਿ ਸ਼੍ਰੀ ਅਕਾਲ ਬਾਈ, ਤੇ ਕਿੱਦਾਂ ਲੱਗਿਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਵਧੀਆ ਬਾਈ ਜੀ, ਆਪਣੇ ਦੋਸਤ ਨੇ ਦੁਕਾਨ ਖੋਲੀ ਆ, ਆਪਾਂ ਨੂੰ ਬਹੁਤ ਵਧੀਆ ਖੁਸ਼ੀ ਹੋਈ ਆ। ਤੇ ਆਪਾਂ ਇਹ ਤੋਂ ਦੋ ਤਿੰਨ ਵਾਰੀ ਲੈ ਕੇ ਗਏ ਆ ਚੀਜ਼ਾਂ, ਦਹੀਂ ਲੈ ਕੇ ਗਏ ਆ, ਖੋਏ ਵਾਲੀ ਬਰਫੀ ਲੈ ਕੇ ਆਏ ਆ।
ਠੀਕ ਹੈ,
ਤੇ ਇੱਕ ਆਪਣਾ ਦੋਸਤ ਸੀਗਾ ਉਹ ਥੋੜ੍ਹਾ ਜੋ ਵੀ ਆਪਾਂ ਦੇਸੀ ਘਿਓ ਲੈ ਕੇ ਆਏ ਤੋਂ ਵਧੀਆ ਕੁਆਲਿਟੀ ਵਾਲੀ ਚੀਜ਼ ਮਿਲਦੀ ਇਹਦੇ ਕੋਲ। ਬਾਈ ਕੋਲ ਆਪਣਾ ਯਾਰ ਦੋਸਤ ਹੀ ਆ।
ਠੀਕ ਹੈ, ਠੀਕ ਹੈ ਬਾਈ,
ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਣਾ ਜੋ ਕੰਮ ਇਹਨੇ ਕੀਤਾ ਉਹ ਤੇ ਆਪਣਾ ਬਾਈ ਵਧੀਆ ਉਤਰੇ।
ਠੀਕ ਹੈ, ਕੁਆਲਿਟੀ ਵਧੀਆ ਮਿਲ ਗਈ ਹਨਾ?
ਕੁਆਲਿਟੀ ਬਾਈ ਵਧੀਆ, ਬਹੁਤ ਵਧੀਆ ਕੁਆਲਿਟੀ ਇਹਦੀ। ਹੁਣ ਬਾਈ ਨੇ ਅੱਜ ਬਰਗਰ ਤਿਆਰ ਕੀਤੇ, ਅੱਜ ਆਪਾਂ ਬੈਠੇ ਇੱਥੇ ਯਾਰ ਮਿੱਤਰ ਖਾਨੇ ਬਹਾਨੇ ਬਾਈ, ਵਧੀਆ ਗੱਲ ਆ।
ਠੀਕ ਹੈ ਬਾਈ,
ਤੇ ਗਾਂਹ ਹੋਰ ਵੀ ਇਹ ਕੰਮ ਤੋਰਨ ਦੀ ਸਲਾਹ ਕਰਦਾ ਤੇ ਬ- ਪਰਮਾਤਮਾ ਚ ਆਪਾਂ ਇਹੀ ਕਹਿੰਦੇ ਆ ਵੀ ਗਾਂਹ ਆਪਦਾ ਕੰਮ ਤੋਰੇ ਬਾਈ ਜੀ ਇਹ।
ਠੀਕ ਹੈ, ਠੀਕ। ਇੱਕ ਬਈ ਆਪਣੇ ਆਪਦਾ ਫੋਨ ਨੰਬਰ ਦੱਸ ਦੀ ਤੇ ਆਪਣੇ ਐਡਰੈਸ ਦੱਸ ਦੀ ਆਪਣੇ।
ਹਾਂਜੀ, ਆਪਣਾ ਬਈ ਅਹ ਜਿਹੜਾ ਆਪਾਂ ਕੰਮ ਕੀਤਾ, ਇਹ ਕੋਆਪਰੇਟਿਵ ਸੁਸਾਇਟੀ ਹੈ ਜਿਹੜੀ ਪੰਪ ਆ, ਉਹਦੇ ਜਮਾਂ ਬਿਲਕੁਲ ਸਾਹਮਣੇ ਹੈਗਾ।
ਠੀਕ ਹੈ,
ਤੇ ਆਪਣਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨਾਨਵੇਂ ਡਬਲ ਜ਼ੀਰੋ ਚਾਰ ਸੌ ਤੇਤੀ।
ਠੀਕ ਹੈ ਬਾ ਠੀਕ ਹੈ,
ਹਾਂਜੀ, ਇਹ ਤੇ ਸੰਪਰਕ ਕਰ ਸਕਦੇ ਹੋ। ਹਾਂਜੀ, ਪਿੰਡ ਸੁਖਾਨੰਦ ਆਪਣਾ ਤੇ ਚੀਦਾ ਰੋਡ ਹੈ ਜੀ।
ਠੀਕ ਹੈ। ਬਾਕੀ ਬਈ ਬਾਈ ਦਾ ਫੋਨ ਨੰਬਰ ਥੱਲੇ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਆ, ਕੋਈ ਵੀ ਆਰਡਰ ਲੈ ਸਕਦੇ ਆ। ਬਾਕੀ ਵੀ ਤੁਸੀਂ ਆਪ ਆ ਕੇ ਤੇ ਚੀਜ਼ ਦੇਖੋਗੇ, ਤਸੱਲੀ ਕਰੋਗੇ, ਬਾਕੀ ਤੁਹਾਨੂੰ ਹੋਰ ਚੀਜ਼ ਵੀ ਬਈ ਜਚੂਗੀ ਇੱਥੇ। ਤੇ ਇੱਕ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਸਾਰਿਆਂ ਤੱਕ ਇਹ ਵੀਡੀਓ ਜਾ ਸਕੇ ਤੇ ਵਧੀਆ ਕੁਆਲਿਟੀ ਦੀ ਚੀਜ਼ ਸਾਰੇ ਕਿਸਾਨ ਭਰਾਵਾਂ ਨੂੰ ਮਿਲ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।